ਸਮੀ ਆਪਾਂ ਵੀਰਿਆ ਹੁਣ ਮਿਲਾਂਗੇ।
ਕਿੱਥੇ ਮਿਲਾਂਗੇ?
ਜਿਨ੍ਹਾਂ ਨੇ ਆਪਾਂ ਨੂੰ ਵੰਡਿਆ, ਗੋਰਿਆਂ ਦੇ ਮੁਲਕ 'ਚ।
ਗੋਰਿਆਂ ਦੇ ਮੁਲਕ ਮਿਲਾਂਗੇ। ਆਈ ਦਰ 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 ਦਰ।
ਇਹ ਆ ਦਰ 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 ਦਰ। ਸਾਡਾ ਅੱਜ ਲਾਹੌਰ ਦੇ ਵਿੱਚ ਲਾਸਟ ਦਿਨ ਹੈ, ਵਾਪਸੀ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਜੀ। ਤੇ ਸਭ ਤੋਂ ਪਹਿਲਾਂ ਅਸੀਂ ਜਾਣਾ ਨਾਸਰ ਬਾਈ ਹੁਣਾਂ ਦੇ ਤੇ ਵਿਕਾਸ ਬਾਈ ਦੇ ਨਾਲ, ਇਹਨਾਂ ਨਾਲ ਆਫਿਸ ਪੋਡਕਾਸਟ ਰਿਕਾਰਡ ਕਰਨਾ ਹੈਗਾ। ਢਿੱਲੋਂ ਬਾਈ ਢਿੱਲੋਂ ਦੇ ਉਹਦੇ ਤੇ ਦੇਖ ਸਕਦੇ ਹੋ ਤੁਸੀਂ, ਹੈ ਨਾ। ਤੇ ਉਸ ਤੋਂ ਬਾਅਦ ਚ ਫਿਰ ਅਸੀਂ ਵਾਹਗਾ ਬਾਰਡਰ ਨੂੰ ਜਾਣਾ। ਹਾਂਜੀ, ਸ਼ਾਪਿੰਗ ਹੋ ਗਈ?
ਇਹ ਜਾਣਗੇ ਪੋਡਕਾਸਟ ਕਰਨ, ਅਸੀਂ ਕਰਨ ਜਾਵਾਂਗੇ ਸ਼ਾਪਿੰਗ।
ਖੁਸ਼ੀ ਨੇ ਸ਼ਾਪਿੰਗ ਕਰਨ ਜਾਣਾ, ਪੋਡਕਾਸਟ ਸਿਰਫ ਸਾਡੇ ਦੋਵਾਂ ਦਾ ਹੋਊਗਾ, ਕਿਉਂਕਿ ਉਹਦਾ ਕਾਰਨ ਇਹ ਸਾਡੇ ਕੋਲ ਸ਼ਾਪਿੰਗ ਨੂੰ ਟਾਈਮ ਹੀ ਨਹੀਂ ਮਿਲਿਆ। ਪਿੰਡਾਂ 'ਚ ਐਤਕੀ ਅਸੀਂ ਇੰਨੇ ਦਾ ਰਹੇ। ਇਹ ਆ ਗਈ ਜੀ ਆਪਣੀ ਗੱਡੀਆਂ, ਸਮਾਨ ਇੱਥੇ ਤੱਕ ਆਪਣਾ ਲੱਦਿਆ ਹੋਇਆ ਸਾਰਾ। ਇੰਨੀ ਸ਼ਾਪਿੰਗ ਲਈ ਖੁਸ਼ੀ ਨੇ ਬੈਗ ਭਰੇ ਹੋਏ ਆ। ਹਜੇ ਕਹਿੰਦੇ ਮੈਂ ਹਜੇ ਕਹਿੰਦੇ ਮੈਂ ਹੋਰ ਸ਼ਾਪਿੰਗ ਕਰਕੇ ਆਉਣੀ ਆ ਹਜੇ।
ਨਾ ਨਾ ਨਾ, ਕਹਿ ਦੋ ਜੇ ਝੂਠ ਹੈ।
ਨਾ ਨਾ ਨਾ। ਉਹ ਸੰਮੀ ਕਿਵੇਂ ਆ ਵੀਰਿਆ? ਕਿਵੇਂ ਆ ਵੀਰਿਆ?
ਠੀਕ ਹੈ ਭਾਜੀ, ਠੀਕ ਹੈ।
ਠੀਕ ਹੈ।
ਕਿ ਮੈਂ ਰੋਜ਼ ਹੀ ਰਹੇ
ਮੁਹੱਬਤਾਂ ਦਾ ਸਫ਼ਰ ਹੁਣ ਕਿਹਦੇ ਨਾਲ ਦੇਖਾਂਗੇ?
ਤੁਸੀਂ ਚੱਲੇ ਜੇ, ਮੈਨੂੰ ਨਜ਼ਲਾ ਜ਼ੁਕਾਮ ਲੱਗ ਗਿਆ ਵਾ।
ਰੋ ਰੋ ਕੇ।
ਕਿਉਂ, ਮੈਨੂੰ ਲੱਗਿਆ ਹੋਇਆ ਸੀ ਪਹਿਲਾਂ।
ਉਹ ਦਵਾਈ ਵਾਸਤੇ ਦਵਾਈ ਦਵਾਈ ਵਾਸਤੇ ਪੈਸੇ ਮੰਗ ਰਿਹਾ। ਦੁੱਖ ਹੀ ਬਹੁਤ ਆ, ਨਜ਼ਲਾ ਜ਼ੁਕਾਮ ਲੱਗ ਗਿਆ ਇਸੇ ਤੋਂ।
ਹਾਂ, ਲੈ ਢਿੱਲੋਂ ਟਾਕੀ ਖੋਲ, ਢਿੱਲੋਂ ਸਾਹਿਬ ਨੂੰ ਮਿਲਾਈਏ।
ਟਾਕੀ ਕੋਲ
ਢਿੱਲੋਂ ਸਾਹਿਬ ਕਿੱਦਾਂ ਜੀ, ਤਿਆਰੀਆਂ ਨੇ?
ਹਾਂ ਜੀ, ਤਿਆਰੀਆਂ ਤਿਆਰੀਆਂ ਜੀ।
ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਸਾਨੂੰ ਰੱਖ ਲਓ, ਵੀ ਸਾਡਾ ਵੀਜ਼ਾ ਐਕਸਟੈਂਡ ਕਰਾ ਦਿਓ। ਹੁਣ ਕੀ ਹੈ ਸਟੇਟਮੈਂਟ ਤੁਹਾਡੀ ਇਹਦੇ ਤੇ?
ਨਹੀਂ, ਮੈਂ ਤਾਂ ਰੱਖਣ ਲਈ ਤਿਆਰ ਹਾਂ।
ਹਾਂ
ਮੈਂ ਤਾਂ ਨਾ ਉਹ ਵਿਆਹ ਜਾਣਾ, ਮੇਰੇ ਮਾਮੇ ਦੀ ਧੀ ਦਾ ਵਿਆਹ ਰਹੀਮ ਯਾਰ ਖਾਂ, ਤੁਹਾਨੂੰ ਉੱਥੇ ਲੈ ਕੇ ਜਾਵਾਂ, ਤੁਸੀਂ ਆਪ ਹੀ ਵੇਖਦੇ ਮੇਰੇ ਤੇ ਨਾ ਪਾਈ ਜਾਓ।
ਹੂੰ ਨਾ ਮੈਂ ਤਾਂ ਕਿਹਾ ਸੀਗਾ ਵੀ ਰੱਖ ਲਓ।
ਮੈਂ ਹਰ ਦਮ ਰੈਡੀ। ਮੈਨੂੰ ਭਾਈ ਸਾਹਿਬ ਸ਼ੁਗਲ ਤੋਂ ਹਟ ਕੇ ਵੀ ਮੈਂ ਦੋ ਹਜ਼ਾਰ ਚੌਦਾਂ ਤੋਂ ਤੁਹਾਡੇ ਵਰਗੇ ਪਿਆਰ ਵਾਲੇ ਜੀਆਂ ਨੂੰ ਜਿਹੜਾ ਨਾ ਝੱਲ ਨਹੀਂ ਰਿਹਾ, ਬਲਕਿ ਉਹਨਾਂ ਦਾ ਪਿਆਰ ਮਾਣ ਰਿਹਾ, ਆਨੰਦ ਮਾਣ ਰਿਹਾ, ਤੇ ਮੈਂ ਥੱਕਦਾ ਨਹੀਂ।
ਹੂੰ ਹੂੰ ਹੂੰ
ਘਰੋਂ ਗਾਲਾਂ ਖਾ ਲੈਣਾ ਪਰ ਥੱਕਦਾ ਨਹੀਂ ਮੈਂ।
ਹੂੰ
ਜਿੰਨੇ ਆਉਣ ਮੈਨੂੰ ਸਗੋਂ ਚਾਅ ਚੜ੍ਹਦਾ, ਭਾਵੇਂ ਵੱਧ ਤੋਂ ਵੱਧ। ਹੁਣ ਤੁਸੀਂ ਜਾ ਰਹੇ ਅੱਜ ਤੇ ਟੁਰਨੇ ਹੋਣੀ ਆ ਰਹੇ ਵਾਕ ਵੇ ਟੁਰਨਾ, ਤੇ ਫਿਰ ਉਹਨਾਂ ਨਾਲ ਵੀ ਟਾਈਮ ਸਪੈਂਡ ਕਰਨਾ।
ਹੂੰ ਹੂੰ ਹੂੰ
ਮੈਂ ਉਹਨਾਂ ਨਾਲ ਵੀ, ਮੈਂ ਤੇ ਪੰਜ ਦਿਨ ਰਹਿ ਜਾ ਤੇ ਮੈਂ ਬਿਮਾਰ ਹੋ ਜਾਣਾ ਵੀ ਘੁੰਮਾਂ ਫਿਰਾਂ ਨਾ, ਵੀ ਮੇਰਾ ਦਿਲ ਲੱਗਾ ਰਹਿੰਦਾ ਤੁਹਾਡੇ ਵਰਗੇ ਭਰਾਵਾਂ।
ਹੂੰ ਤੇ ਫਿਰ ਹੁਣ ਜਾਣਾ ਚਾਹੀਦਾ ਸਾਨੂੰ ਅੱਜ?
ਨਾ ਜਾ।
ਚਲੋ ਨਹੀਂ ਜਾਂਦੇ ਯਾਰ। ਹੁਣ ਪਹਿਲਾਂ ਪੋਡਕਾਸਟ ਰਿਕਾਰਡ ਕਰਿਆਈਏ, ਬਾਹਲੀਆਂ ਅੰਦਰਲੀਆਂ ਗੱਲਾਂ ਨਹੀਂ ਕਰਨੀਆਂ। ਢਿੱਲੋਂ ਸਾਹਿਬ ਨੇ ਵੀ ਕਹਿਤਾ ਵੀ ਮੈਨੂੰ ਘਰੋਂ ਗਾਲਾਂ ਪੈਂਦੀਆਂ ਨੇ, ਇਹ ਸਾਰਿਆਂ ਨੂੰ ਵੀ ਪੈਂਦੀਆਂ ਹੁੰਦੀਆਂ, ਮੈਨੂੰ ਵੀ ਗਾਲਾਂ ਪੈਣਗੀਆਂ ਜੇ ਮੈਂ ਇੱਥੇ ਟਾਈਮ ਜਾਇਆ ਕਰਤਾ। ਖੁਸ਼ੀ ਨੂੰ ਸ਼ਾਪਿੰਗ ਲਈ ਟਾਈਮ ਨਹੀਂ ਮਿਲਣਾ। ਤੇ
ਬਾਲੇ ਬਾਲੇ ਰਨ ਮੁਰੀਦ ਹੋ ਤੁਸੀਂ ਸਾਰੇ,
ਕੀ ਆ ਕੀ ਆ
ਰਨ ਮੁਰੀਦ ਹੋ ਤੁਸੀਂ ਸਾਰੇ, ਇਹਨਾਂ ਤੁਹਾਡਾ ਡੰਡਾ ਨਹੀਂ ਚੱਲਦਾ।
ਆਏ ਹਾਏ ਹਾਏ, ਲੈ ਵੀ ਚੱਲੀਏ ਆਫਿਸ ਚੱਲਦੇ ਆ ਪਹਿਲਾਂ। ਇਹ ਜਾਣ ਤੋਂ ਪਹਿਲਾਂ ਜੀ ਪੋਡਕਾਸਟ ਦੀਆਂ ਤਿਆਰੀਆਂ, ਤੇ ਮੈਂ ਅੱਜ ਨਾਲ ਨਾਲ ਪੋਡਕਾਸਟ ਮੇਰੇ ਫੋਨ ਵਲੌਗ 'ਚ ਵੀ ਰਿਕਾਰਡ ਕਰੂੰਗਾ, ਤੇ ਮੇਰੇ ਕੋਲ ਰਾਈਟ ਨੇ ਵੀ ਜਿਹੜਾ ਬੰਦਾ ਨਾਲ ਪੋਡਕਾਸਟ ਕਰ ਰਿਹਾ ਮੈਂ ਰਿਕਾਰਡ ਕਰ ਸਕਦਾ, ਤੇ ਤੁਸੀਂ ਬਾਈ ਤੋਂ ਪਹਿਲਾਂ ਮੇਰੇ ਨਾਲ ਹੀ ਸੁਣ ਸਕਦੇ ਹੋ ਜੀ,
ਬਗੈਰ ਰਾਈਟ ਤੋਂ।
ਮੇਰੇ ਨਾਲ ਹੀ ਪੋਡਕਾਸਟ ਸੁਣ ਸਕਦੇ ਹੋ।
ਨਹੀਂ ਹੈ ਤੇਰੇ ਰਾਈਟ ਹੈ ਪਰ ਹੈ ਰੋਂਗ ਹੈ।
ਹੈ ਰੋਂਗ ਹੈ, ਰਾਈਟ ਵੇ ਨਹੀਂ ਹੈਗਾ ਇਹ।
ਹਾਂ, ਰੋਂਗ ਹੈ।
ਇਹ ਕਹਿੰਦੇ ਇੰਨੇ ਆ ਤਾਮ ਝਾਮ ਕਰੀ ਜਾਂਦੇ ਨੇ, ਪੈਸੇ ਲਾਏ ਆ ਸਮਾਨ ਤੇ, ਫਿਰ ਜੇ ਐਂ ਸੁਣਨਾ ਸੀਗਾ ਮੋਬਾਈਲਾਂ ਤੇ।
ਹਾਂ,
ਨਹੀਂ, ਕੌਫੀ ਦਾ ਕੱਪ ਨਹੀਂ ਰੱਖਿਆ ਤੁਸੀਂ ਨੇ?
ਨਹੀਂ, ਕਾਫੀ ਵਿਦ ਕਰ ਵਿਦ ਨਾਸਰ ਨਹੀਂ,
ਕਾਫੀ ਵਿਦ ਕਰਨ ਨਹੀਂ ਹੈਗਾ, ਕਾਫੀ ਵਿਦ ਨਾਸਰ।
ਇਹ ਇਹ ਵਾਟਰ ਵਿਦ ਨਾਸਰ।
ਨਹੀਂ ਨਹੀਂ, ਨੈਸਕੈਫ ਨੈਸਕੈਫੇ ਵਿਦ ਨਾਸਰ,
ਕਾਲੀ ਕਾਫੀ ਹੋ ਜਾਏਗੀ ਕਿਉਂਕਿ ਫ੍ਰੀ ਬਣ ਜਾਂਦੀ ਹੈ।
ਕਾਲੀ ਕਾਫੀ। ਆਏ ਚਲੋ ਜੀ, ਕਰੋ ਸ਼ੁਰੂ, ਮਾਰੋ ਹੰਬਲਾ ਫਿਰ।
ਆਓ
ਲੈ ਵੀ ਟੀਮ ਵੱਡੀ ਹੈ ਦੇਖੋ, ਤੇ ਬਾਈ ਨਾਲ ਸੁਣ ਸਕੋਗੇ ਤੁਸੀਂ।
ਉਧਰ ਉਹ ਰੋਣ ਨੂੰ ਤਿਆਰ ਹੋ ਰਿਹਾ ਹੈ।
ਆ ਜਾ ਆ ਜਾ, ਇੱਥੇ ਆ ਜਾ, ਤੇਰੇ ਵੀ ਘੱਟ ਸੀ। ਆ ਜਾ ਉਰੇ ਆ ਜਾ, ਅੰਦਰ ਆ ਕੇ ਸੁਣਾ। ਕਿੰਨੇ ਟਾਈਮ ਦਾ ਕਰਨਾ ਬਾਈ ਜੀ, ਹੁਣੇ ਦੱਸ ਦੋ।
ਤੂੰ ਬਹਿ, ਤੂੰ ਟਾਈਮ ਨਾ ਮੇਰੇ ਕੋ ਪੁੱਛ, ਮੇਰੇ ਕੋ ਮੈਂ
ਲਾ ਸਮੀ ਗਾ ਯਾਰ ਮਾੜਾ ਜਿਹਾ ਗਾਣਾ।
ਯਾਰ ਵਿਛੜੇ ਯਾਰਾਂ ਤੋਂ ਜਿੰਦੇ ਮੇਰੀਏ, ਪਤਾ ਨਹੀਂ ਕਦੋਂ ਮੁੜ
ਇਹ ਇਹ ਰਾਤ ਤਿਆਰ ਕੀਤਾ ਗਾਣਾ
ਇਹ ਇਹ ਤਾਂ ਹੁਣ ਹੋ ਰਿਹਾ ਨਾ, ਤੁਹਾਨੂੰ ਭੇਜ ਗਏ ਨੇ, ਖੁਸ਼ ਹੋਣਾ ਉਧਰੋਂ ਰਿਸੀਵ ਕਰਦੇ ਆ ਨਾ।
ਐ ਨਵੇਂ ਬੰਦਿਆਂ ਨਾਲ।
ਹਾਂ
ਚੱਲ ਐ ਸਮੀ, ਇਹ ਬਾਰਡਰ ਤੇ ਗਾਵਾਂਗੇ ਆਪਾਂ।
ਕਹਿੰਦਾ ਵੀ ਤੁਹਾਡੇ ਨਾਲ ਤੁਹਾਡੇ ਨਾਲ ਜੋ ਪਿਆਰ ਹੈ ਕਿਸੇ ਨਾਲ ਨਹੀਂ ਨਾ ਹੋ ਸਕਦਾ।
ਹਾਏ ਹਾਏ ਹਾਏ,
ਇਹਦਾ ਮਸ਼ਹੂਰ ਡਾਇਲੌਗ
ਸਭ
ਨਹੀਂ, ਕਹਿੰਦਾ ਤੂੰ ਹਰ ਕਿਸੇ ਨੂੰ ਇਦਾਂ ਕਹਿਣਾ।
ਆ
ਮੈਂ ਕਿਹਾ ਹਰ ਕਿਸੇ ਨੂੰ ਹੁਣ ਇਦਾਂ ਕਿਹਾ ਕਰਾਂਗਾ ਵੀ ਸਭ ਤੋਂ ਜ਼ਿਆਦਾ ਪਿਆਰ ਰਿਪਨ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ।
ਹਾਂ
ਮੈਂ ਮੈਂ ਨਹੀਂ ਗਿਆ, ਮੈਂ ਨਹੀਂ ਗਿਆ ਇਹ।
ਬਹੁਤ ਹੀ ਗੱਲ ਕਰ ਸਕਦੇ ਹੋ।
ਚਲੋ ਜੀ ਬੈਠੀਏ, ਕਰੀਏ ਸ਼ੁਰੂ।
Test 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 test.
ਤੇ ਢਿੱਲੋਂ ਸਾਹਿਬ ਬਹਿ ਗਏ ਨੇ ਜੀ ਕੁਰਸੀ ਤੇ, ਤੇ test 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 ਚੱਲ ਰਿਹਾ ਹੈ। ਤੇ ਹੁਣ ਅਗਲੀ ਗੱਲਬਾਤ ਸੁਣੋਗੇ ਤੁਸੀਂ Nasir Dhillon podcast.
Hello, one two three one two three one two three one two three. ਇਹ ਚੈਨਲ ਆ ਨਾਸਰ ਢਿੱਲੋਂ ਪੋਡਕਾਸਟ, ਫਟਾਫਟ ਜਾ ਕੇ ਟੜਨ ਟੜਨ ਕਰ ਦਿਓ ਉੱਤੇ।
ਅਗਲੀ ਗੱਲਬਾਤ ਨਾਸਰ। ਹਾਂਜੀ, ਅੱਛਾ,
ਪੋਡਕਾਸਟਾਂ ਜਿਹੜੇ ਤੇਰੇ ਵਰਗੇ ਸੋਹਣੇ ਸੋਹਣੇ ਗੈਸਟ ਆਉਂਦੇ ਉਹਨਾਂ ਦੀਆਂ, ਇੱਥੇ ਪੰਜਾਬ ਤੇ ਜਿਹੜੇ ਕੰਮ ਕਰਨ ਵਾਲੇ ਮੁੰਡੇ ਨੇ ਉਹਨਾਂ ਦਾ, ਮੁੰਡੇ ਕੁੜੀਆਂ, ਵਧੀਆ ਵਧੀਆ ਆਰਟਿਸਟਾਂ ਦੀਆਂ, ਕਬੱਡੀ ਵਾਲਿਆਂ ਦੀਆਂ, ਸਾਰਿਆਂ ਦੀਆਂ ਪੋਡਕਾਸਟਾਂ ਦੇ ਪਟਾਕੇ ਪਾਈ ਜਾਣੇ, ਪਟਾਕੇ ਪਾਈ ਜਾਣੇ, ਪਟਾਕੇ।
ਹਾਂਜੀ, ਹੂੰ, ਕੀ ਬਾਤ ਹੈ। ਹੂੰ, ਬਾਤ ਤੁਹਾਡੇ ਕੋਲ ਪਹੁੰਚ ਪਹੁੰਚਦੇ ਰਹਿਣਗੇ ਜੀ, ਦੇਖਿਓ ਨਾਲ ਨਾਲ ਤੁਸੀਂ। ਹੁਣ ਪੰਜਾਬੀ ਲਹਿਰ ਦੇ ਨਾਲ ਨਾਲ ਬਿਜ਼ਨਸ ਇਹ ਗਰੋ ਕਰ ਰਹੇ ਨੇ, ਪੰਜ ਸੱਤ ਚੈਨਲ ਬਣਾ ਛੱਡੇ ਇਹਨਾਂ ਨੇ।
ਨਹੀਂ, ਬਿਜ਼ਨਸ ਪੋਡਕਾਸਟ ਆ ਨਾਸਰ ਢਿੱਲੋਂ ਪੋਡਕਾਸਟ।
ਹਾਂ
ਜੇ ਕਿਸੇ ਆਪਣੀ ਪ੍ਰਮੋਸ਼ਨ ਕਰਾਉਣੀ ਹੋਵੇ, ਈਮੇਲ ਦੇ ਦਿਆਂਗੇ, ਈਮੇਲ ਕਰ ਦਿਓ।
ਠੀਕ ਹੈ ਜੀ,
ਹੂੰ
ਹੋ ਗਿਆ ਵੀ ਸੈਟਅਪ। ਮੁੰਡਿਓ ਚਲਾਓ ਕੰਮ, ਖਿੱਚੋ ਫਿਰ ਬਾਰਡਰ ਤੇ ਪਹੁੰਚਣਾਗਾ। ਰਫਾ ਦਫਾ ਕਰਨ ਚੱਲਿਆ ਸਾਨੂੰ।
ਨਹੀਂ ਸਮੀ
ਇਹ ਬਾਈ ਹੁਣੇ ਲੱਗੇ ਹੋਇਆ ਪੂਰਾ ਸੈਟਅਪ ਸਾਰਾ ਕਰਨ। ਬਾਕੀ ਤਾਂ ਬਾਈ ਸਾਰਾ ਕੰਮ ਸਹੀ ਆ, ਜਿਹੜਾ ਆ ਇੱਟਾਂ ਜਾਂ ਰੋੜੇ ਰੱਖਦੇ ਤੇ ਇਹ ਬਿਹਾਈਂਡ ਦੀ ਸੀਨ ਚ ਹੀ ਦਿਖਾ ਸਕਦਾ ਮੈਂ, ਇਹ ਹੋਰ ਕਿਸੇ ਨਹੀਂ ਦੇਖਣਾ ਸੀਗਾ।
ਅੱਜ ਤੂੰ ਹੋਰ ਹੋਰ ਬਹੁਤ ਕੁਛ ਆ। ਆਵੇ ਸਾਡੀਆਂ ਇਹਨਾਂ ਦੀ ਨਾ, ਅੱਗੇ ਮੈਂ ਖੜੇ ਕਿਸੇ ਨੇ ਨਾ ਹੋਟਲ ਲਾਇਆ ਸੀ ਸੈਟਅਪ, ਤੇ ਇਹਦੀਆਂ ਟਿੱਕੀਆਂ ਜਿਹੜੀਆਂ ਨੇ ਸਾਨੂੰ ਲੱਭਣ ਡੀਆਂ ਸੀ, ਟੇਪਾਂ ਲਾਈਆਂ ਕੈਮਰੇ ਦਾ ਪਿੱਛੇ, ਜੇ ਪੱਟੀ ਨਹੀਂ ਕੀਤੀ ਕੈਮਰੇ ਨੂੰ।
ਹੈ ਹਾਂ ਹਾਂ, ਅੱਛਾ ਟੇਪ ਲਾਤੀ ਉਤੇ ਉੱਪਰ ਦੀ ਲਪੇਟ ਕੇ, ਦੇਸੀ ਜੁਗਾੜ। ਉਹ ਸਮੀ ਜੱਟ ਵੀ ਆ ਗਿਆ, ਉਹਨੂੰ ਬਿਠਾਓ ਨਾਲ। ਚਲੋ ਲਓ ਜੀ, ਪੋਡਕਾਸਟ ਨਿਬੜ ਗਿਆ ਤੇ ਹੁਣ ਅਸੀਂ ਚੱਲੇ ਆਂ ਜੀ ਅੱਗੇ ਨੂੰ। ਰਸਤੇ 'ਚ ਜਾਂਦੇ ਜਾਂਦੇ ਕੁਝ ਖਾਣੇ ਪੀਣੇ ਆ, ਫਿਰ ਅੱਗੇ ਵਧਾਂਗੇ। ਤੇ ਬਾਕੀ ਇਹ ਹੈ ਵੀ ਜਦੋਂ ਤੱਕ ਮੇਰਾ ਇਹ ਵਲੌਗ ਆਉਣਾ, ਪੋਡਕਾਸਟ ਪਹਿਲਾਂ ਚੜ ਜਾਊਗਾ, ਕਿਉਂਕਿ ਬਾਈ ਹੋਣੀ ਤੇਜ਼ ਨੇ, ਐਡਵਾਂਸ ਨੇ ਇਹ।
ਬਹੁਤ ਗੱਲਾਂ ਕੀਤੀਆਂ ਸੀ, ਬਹੁਤ ਸ਼ੁਗਲੀ ਮਜ਼ਾਹੀਆ।
ਹੂੰ ਹੂੰ
ਤੇ ਉਸ ਤੋਂ ਬਾਅਦ ਭੈਣ ਖੁਸ਼ੀ ਨੂੰ ਘਰ ਛੱਡ ਕੇ ਇਹਨਾਂ ਇਹ ਮੈਨੂੰ ਵਾਅਦਾ ਕੀਤਾ ਹੁੰਦਾ ਵੀ ਮਸਾਂ ਮਸਾਂ ਮੈਂ ਮੇਰੇ ਕੋਲ ਨਿਕਲਿਆ ਜਾਣਾ ਤੇ ਅਸੀਂ ਘੁੰਮਣ ਜਾਣਾ।
ਕੀ ਕੀ ਕੀ?
ਤੇ ਉਹ ਤੁਸੀਂ ਪੋਡਕਾਸਟ 'ਚ ਸੁਣ ਲਿਓ ਸਾਰਾ ਕੁਝ, ਜਿਹਨੇ ਨਹੀਂ ਸੁਣਿਆ ਉਹ ਸੁਣਿਆ ਆਇਓ।
ਉਹ ਪੋਡਕਾਸਟ ਸੁਣ ਲਿਓ।
ਇਹ ਦੇਖੋ ਜੀ, ਸਾਡੇ ਅਜ਼ੀਜ਼ ਮਿੱਤਰ ਰਾਣਾ ਜਵਾਰ ਖਾਨ ਜੀ, ਇਹ ਵੀ ਪਹੁੰਚ ਗਏ। ਸਵਾਗਤ ਹੈ ਜੀ ਤੁਹਾਡਾ।
ਜੀ ਸਵਾਗਤ ਹੀ ਆ, ਤੁਸੀਂ ਤਾਂ ਚੱਲੇ ਹੋ ਤੇ ਹੁਣ ਸਵਾਗਤ ਕਾਹਦਾ ਕਰਨਾ ਤੁਸੀਂ?
ਆਹ ਵਲੌਗਸ ਦਾ ਸਵਾਗਤ ਕਰਨਾ ਹੀ ਹੈ।
ਰਾਣਾ ਸਾਹਿਬ ਵਲੌਗ 'ਚ ਸਵਾਗਤ।
ਤੇ ਬਾਈ ਢਿੱਲੋਂ ਸਾਹਿਬ, ਇਹ ਦੇਖੋ।
ਵੈਸੇ ਵੈਸੇ ਰਾਣਾ ਸਾਹਿਬ, ਇਧਰ ਗੱਲ ਸੁਣਿਓ ਰਾਣਾ ਸਾਹਿਬ, ਰਾਣਾ ਸਾਹਿਬ ਨੌ ਵਜੇ ਸੌਂ ਜਾਂਦੇ ਆ, ਰਾਤੀ ਦੋ ਵਜੇ ਤੱਕ ਤੁਹਾਡੇ ਨਾਲ ਫਿਰਦੇ ਰਹੇ ਤੇ ਰਾਣਾ ਸਾਹਿਬ ਫੇਰ ਇਸ ਵਕਤ ਆ ਗਏ ਵੇਖ।
ਹਾਂਜੀ, ਸ਼ਾਪਿੰਗ ਤੇ। ਹਾਏ ਹਾਏ ਹਾਏ, ਦੇਖ ਲਓ ਰਾਣਾ ਸਾਹਿਬ, ਮੁਹੱਬਤ ਹੈ ਜੀ ਤੁਹਾਡੀ। ਇਹ ਲਹਿੰਦੇ ਪੰਜਾਬ ਵਾਲਿਆਂ ਦੇ ਸਾਰਿਆਂ ਦੀ ਮੁਹੱਬਤ ਹੈ ਜੀ, ਮੌਕੇ ਤੇ ਪਹੁੰਚ ਜਾਂਦੇ ਆ ਜਮਾ।
ਤੁਹਾਡਾ ਵਲਾਗ ਚੱਲ ਰਿਹਾ। ਜੀ ਆਇਆਂ ਨੂੰ, ਅੱਲਾ ਕਰੇ ਜੀ ਮੁੜ ਮੁੜ ਆਓ, ਇਸੇ ਤਰ੍ਹਾਂ ਆਓ, ਹੱਸਦੇ ਵਸਦੇ ਰਹੋ।
ਹਾਂਜੀ ਜੀ ਜੀ, ਸ਼ੁਕਰੀਆ ਬਹੁਤ ਬਹੁਤ ਤੁਹਾਡਾ।
ਹਾਂਜੀ, ਹਮੇਸ਼ਾ ਤੁਹਾਨੂੰ ਆਲਵੇਜ਼ welcome.
ਤੁਸੀਂ ਨਾਲ ਜਾਣਾ ਬਾਰਡਰ ਤੇ ਜਾਣਾ ਕਿ ਇੱਥੇ ਹੀ ਰਹਿਣਾ? ਇੱਥੇ ਅਲਵਿਦਾ ਕਹਿਣਾ ਆਇਓ। ਚਲ ਜੂਸ ਪਿਲਾ ਕੇ ਤੋਰਦੇ ਆ ਤੁਹਾਨੂੰ ਮਿੱਠਾ ਮਿੱਠਾ।
ਇਕੱਠੇ ਚੱਲਦੇ ਹਾਂ,
ਫਿਰ ਮਿਲਾਂਗੇ ਜੀ ਰਾਣਾ ਸਾਹਿਬ, ਠੀਕ ਹੈ, ਆਪਾਂ ਜਲਦੀ।
ਜਲਦੀ ਮਿਲਦੇ ਹਾਂ ਜੀ ਗੱਡੀ ਦੇ ਵਿੱਚ, ਗੱਡੀ ਦੇ ਵਿੱਚ
ਹਾਂਜੀ, ਇਹਨਾਂ ਨੇ ਜੀ ਬੜੀ ਮੁਹੱਬਤ ਕੀਤੀ ਤੇ ਬੜਾ ਬਸ
ਜਲਦੀ ਮਿਲਦੇ ਹਾਂ ਗੱਡੀ 'ਚ।
ਕੱਲ ਸਾਨੂੰ ਇੰਨਾ ਟਾਈਮ ਦਿੱਤਾ ਸ਼ਾਪਿੰਗ ਲਈ ਇਹਨਾਂ ਨੇ, ਸਾਰਾ ਲਾਹੌਰ ਲੁੱਟ ਲਿਆਂਦਾ।
ਨਹੀਂ ਕੋਈ ਨਹੀਂ, ਅਸੀਂ
ਖੁਸ਼ ਨਹੀਂ ਹਜੇ, ਕਹਿੰਦੇ ਕਹਿੰਦੇ ਮੈਂ ਸ਼ਾਪਿੰਗ ਨਹੀਂ ਕੀਤੀ ਕੁਛ। ਕਿੰਨੇ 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 ਪੈਸੇ ਲਾਤੇ ਰਾਣਾ ਸਾਹਿਬ, ਕਿੰਨੇ ਲਾਤੇ?
ਬਥੇਰੇ ਲਾਤੇ ਜੀ ਉਦੋਂ, ਤੁਸੀਂ ਤੁਸੀਂ ਤਾਂ ਗਿਣਤੀ ਨਹੀਂ ਕੀਤੀ ਤੇ। ਚਲੋ ਜੀ, ਬਸ ਜੀ, ਮਿਹਰਬਾਨੀ ਜੀ, ਮਿਹਰਬਾਨੀ, ਮਿਹਰਬਾਨੀ।
ਚਲੋ ਸ਼ੁਕਰੀਆ ਤੁਹਾਡਾ, ਮੁਹੱਬਤਾਂ ਬਣੀਆਂ ਰਹਿਣ ਇਸੇ ਤਰੀਕੇ ਹੈ। ਲਓ ਜੀ, ਜੂਸ ਆ ਗਿਆ ਚਾਚੇ ਦਾ, ਲੈ ਲਈ ਆਪਦਾ ਆਪਦਾ ਗਲਾਸ ਫੜ ਲਈਏ। ਧੰਨਵਾਦ ਜੀ, ਮਿਹਰਬਾਨੀ ਤੁਹਾਡੀ, ਸ਼ੁਕਰੀਆ।
ਜਾਂਦੀ ਜਾਂਦੀ ਵਾਰ ਦਾ, ਜਾਂਦੀ ਵਾਰ ਦਾ ਜੂਸ।
ਸਾਮੀ ਚੱਕ ਆ ਜਾਂਦੀ ਵਾਰ ਦਾ ਜੂਸ, ਐ ਨਾ ਕਿਹਾ ਕਰ ਯਾਰ ਸੰਮੀ ਮੈਨੂੰ, ਜਾਂਦੀ ਵਾਰ ਦਾ ਜੂਸ।
ਤੇ ਹੋਰ ਕੀ, ਤੇ ਦੁਬਾਰੇ ਆਉਣਾ ਤੇ ਹੁਣ ਤੇ ਚੱਲਾਂ ਨਾ ਫਿਰ।
ਦੁਬਾਰੇ ਆਵਾਂਗੇ ਯਾਰ ਅਸੀਂ। ਆ ਆ ਹੁਣ ਤਾਂ ਚੱਲੇ ਆ ਇੱਕ ਵਾਰ।
ਇਹ ਦੁੱਖ ਅੰਦਰ ਨਹੀਂ ਨਾ ਰੱਖ ਸਕਦੇ ਅਸੀਂ।
ਹੂੰ, ਚੱਲ ਚੱਲ ਚੱਕ ਕੇ ਗੱਡੀ 'ਚ ਬੈਠ, ਲੇਟ ਆ ਪਹਿਲੀ।
ਹਾਂ, ਚੱਲ ਫਿਰ, ਜਾ ਜਾ।
ਪਿਛਲੀ ਗੱਡੀ ਜਾਣਾ।
ਟਾਈਮ ਹੋ ਗਿਆ ਜੀ ਪੌਣੇ ਦੋ, ਸਾਢੇ ਤਿੰਨ ਤੱਕ ਲਾਸਟ ਐਗਜ਼ਿਟ ਹੁੰਦਾ ਤੇ ਪੌਣੇ ਦੋ ਹੋ ਚੱਲੇ ਆ ਤੇ ਅਸੀਂ ਬਾਰਡਰ ਦੇ ਵੱਲ ਵਧ ਰਹੇ ਹਾਂ ਜੀ ਹੁਣ।
ਕੋਈ ਨਹੀਂ, ਜੇ ਨਾ ਪਹੁੰਚਾਇਆ ਫਿਰ ਕੱਲ ਵਗ ਜਾਵਾਂਗੇ।
ਘਰ ਦਾ ਰਾਜ ਹੈ, ਕੱਲ ਨਹੀਂ ਫਿਰ ਅੱਠ ਦਿਨ ਲੱਗਣਗੇ ਹੋਰ।
ਕੱਲ ਨਹੀਂ, ਫਿਰ ਅੱਠ ਦਿਨ, ਫਿਰ ਅੱਠ ਦਸ ਦਿਨ ਮੰਨ ਕੇ ਚੱਲੋ, ਕਿਉਂਕਿ ਐਕਸਟੈਂਡ ਤੇ ਹੋਣਾ ਹੀ ਹੋਣਾ ਫਿਰ।
ਚੱਲ ਨਾਲੇ ਵਿਆਹ ਦੇਖ ਆਵਾਂਗੇ ਬਾਈ ਕਾ, ਮਾਮੇ ਦੀ ਧੀ ਦਾ ਵਿਆਹ ਦੇਖ ਆਵਾਂਗੇ ਸਾਡੀ ਦਾ। ਲਓ ਜੀ, ਪਹੁੰਚ ਗਿਆ ਬਾਰਡਰ ਦੇ ਬਿਲਕੁਲ ਉੱਪਰ ਤੇ ਗੱਡੀ 'ਚੋਂ ਸਮਾਨ ਹੁਣ ਲਾ ਲਈਏ ਜੀ ਅਸੀਂ ਤੇ ਫੇਰ ਵਧਣਾਂਗੇ ਅੱਗੇ ਵੱਲ। ਬਾਈ ਸੁਭਾਨ ਕਿੱਥੇ ਆ? ਆ ਗਿਆ ਮੇਰਾ ਯਾਰ ਆੜੀ ਮੇਰਾ। ਕੀ ਹਾਲ ਚਾਲ ਹੈ ਸੁਭਾਨ ਬਾਈ?
ਠੀਕ ਹੈ, ਠੀਕ।
ਠੀਕ ਠਾਕ? ਇਹ ਪੱਕੇ ਆੜੀ ਨੇ ਜੀ ਆਪਣੇ ਇੱਥੇ ਦੇ। ਸਮਾਨ ਲੈ ਕੇ ਚੱਲੀਏ?
ਹਾਂਜੀ, ਚੱਲੀਏ।
ਲਓ ਜੀ, ਸਮਾਨ ਲਾਈਏ ਤੇ ਗੱਡੀ ਚੋਂ। ਉਹ ਕਿਵੇਂ ਆ ਸੰਮੀ ਜੱਟ?
ਠੀਕ ਹੈ, ਠੀਕ ਹੈ।
ਬਸ ਢਿੱਲਾ ਜਿਹਾ ਅੱਜ, ਕਰਦੇ ਆ ਤੇਰੇ ਨਾਲ ਗੱਲ ਗੇਟ ਤੇ ਜਾ ਕੇ। ਆਹ ਦੇਖੋ ਕੀ ਹੋਇਆ ਪਿਆ।
ਮੈਂ ਕਿਹਾ ਤੂੰ ਸਾਡਾ ਵੀ ਗਾਂਹ ਖਲਾ ਦੇਣਾ, ਅਗਲੇ ਇੰਡੀਆ ਖਲਾ ਦੇਣਾ, ਸਾਡਾ ਨਾ ਰਹਿਣ ਦਿਆ ਕਰ ਭਰਾਵਾ।
ਢਿੱਲੋਂ ਸਾਹਿਬ,
ਹਾਂ ਭਾਈ, ਕੀ ਹਾਲ ਹੈ?
ਇਹ ਸਾਡੇ ਵਾਲਾ ਜੀ, ਸਾਡਾ ਕੋਈ ਨਹੀਂ ਬਈ ਇੰਨਾ ਸਮਾਨ, ਇਹ ਇਹ ਕਿਸੇ ਦਾ ਕਦੇ ਕੱਲ ਨੂੰ ਕਹੀ ਜਾਊ ਮੇਰਾ ਨਹੀਂ ਲਿਆ ਕੇ ਦਿੱਤਾ, ਨਾਲੇ ਇੰਨਾ ਸਮਾਨ ਲੈ, ਸਾਡਾ ਨਹੀਂ ਹੈਗਾ ਇਹ। ਕਿਉਂ ਸੁਭਾਨ ਬਾਈ, ਕਹਿ ਦੋ, ਕਹਿ ਇਹਨਾਂ ਦਾ ਨਹੀਂ ਹੈਗਾ।
ਸਾਡੀਆਂ ਤਾਂ ਸਾਡੀਆਂ ਤਾਂ ਦੋ ਟੈਚੀ ਨੇ, ਦੋ ਟੈਚੀਆਂ, ਇੱਕ ਛੋਟੀ ਟੈਚੀ।
ਹਾਂ, ਦੋ ਟੈਚੀਆਂ ਤੇ ਇੱਕ ਛੋਟੀ ਟੈਚੀ ਆ।
ਬਾਕੀ ਬਹੁਤ ਹੀ ਮ- ਮਸ਼ਹੂਰ ਹਸਤੀ ਆ, ਉਹਦਾ ਸਮਾਨ।
ਢਿੱਲੋਂ ਸਾਹਿਬ ਕਿਹਦਾ ਸਮਾਨ ਹੈ? ਢਿੱਲੋਂ ਸਾਹਿਬ ਨੇ ਸੋਨੀਆ ਮਾਨ ਦਾ ਸਮਾਨ ਸਾਨੂੰ ਭੇਜਤਾ ਸਾਰਾ, ਉਹ ਲਹਿੰਗੇ ਲੁੰਗੇ ਸੋਨੀਆ ਮਾਨ ਜੀ ਦਾ ਸਮਾਨ ਹੈ ਇਹ, ਲਹਿੰਗੇ ਲੈ ਕੇ ਜਾਣੇ ਆ ਕਹਿੰਦੇ।
ਹਾਂਜੀ ਹਾਂਜੀ, ਤੁਸੀਂ ਨਾ
ਉਹ ਯਾਰ ਉਹਨਾਂ ਦਾ।
ਚਲੋ ਜੀ, ਇਮੀਗ੍ਰੇਸ਼ਨ ਕਰਾ ਲਈਏ, ਸੈਟਿੰਗਾਂ ਬੈਟਿੰਗਾਂ ਅਜੇ ਸਹੀ ਨਹੀਂ ਆ ਰਹੀਆਂ ਸਮਾਨ ਦੀਆਂ। ਕਰਾ ਲਿਆ ਸਰ, ਅਸੀਂ ਚੱਲਦੇ ਅੰਦਰ ਨੂੰ। ਹਾਂਜੀ, ਲੋ ਵੀ ਇਹ ਆ ਗਿਆ ਇਮੀਗ੍ਰੇਸ਼ਨ ਕਾਊਂਟਰ। ਬੇਬੇ ਬਾਪੂ ਹੁਣਾਂ ਨਾਲ ਆਏ ਸੀ, ਦੇਖ ਲਓ ਉਦੋਂ ਕਿੰਨਾ ਰਸ਼ ਹੁੰਦਾ ਇੱਥੇ, ਕਿੰਨੀ ਭੀੜ ਹੁੰਦੀ ਹੈ, ਕਿਹੋ ਜਿਹਾ ਆਲਾ ਦੁਆਲਾ ਦਾ। ਹੋਰ ਬਾਈ ਜੀ ਠੀਕ ਠਾਕ ਹੋ? ਇਮੀਗ੍ਰੇਸ਼ਨ ਹੋ ਗਈ ਤੇ ਸਾਰਾ ਕੁਝ ਹੋ ਗਿਆ ਡਨ, ਤੇ ਹੁਣ ਆਪਾਂ ਚੱਲੇ ਜੀ ਗੇਟ ਦੇ ਵੱਲ ਨੂੰ। ਬਾਰਡਰ ਤੇ ਬਿਲਕੁਲ ਪਹੁੰਚਦੇ ਹਾਂ, ਸਿਰਫ ਅੱਧਾ ਘੰਟਾ ਬਾਕੀ ਹੈ ਜੀ। ਅੱਧੇ ਘੰਟੇ ਦੇ ਵਿੱਚ ਗੇਟ ਟੱਪਣਾ ਹਰ ਹਾਲਤ ਦੇ ਵਿੱਚ। ਢਿੱਲੋਂ ਸਾਹਿਬ ਨੂੰ ਫਿਰ ਕਿਹਾ ਸੀ ਰੱਖ ਲਓ, ਕਹਿੰਦੇ ਨਹੀਂ ਰੱਖਣਾ, ਨਹੀਂ ਰੱਖਣਾ, ਨਹੀਂ ਰੱਖਣਾ। ਇਹ ਲੈ ਵੀ ਆ ਕੰਮ ਨਿਬੜ ਨਹੀਂ ਰਿਹਾ, ਮਹੀਨਾ ਤਾਂ ਸਾਨੂੰ ਲੰਘ ਗਿਆ ਤੇ ਹੋਪ ਸੋ ਜਦੋਂ ਨੂੰ ਦੁਬਾਰਾ ਆਵਾਂਗੇ ਉਦੋਂ ਨੂੰ ਸਾਰਾ ਵਧੀਆ ਝੰਡੇ ਝੁੰਡੇ ਲਾ ਕੇ ਤਿਆਰੀ ਵਧੀਆ ਹੋ ਜੂਗੀ ਉਦੋਂ ਨੂੰ। ਤੇ ਹੈ ਸਾਈਡ ਉੱਤੋਂ ਹੀ ਲੰਘਾਉਂਦੇ ਨੇ। ਐਤਕੀ ਤਾਂ ਯਾਰ ਐਂਟਰੀ ਵੀ ਨਹੀਂ ਵਧੀਆ ਸੀਗੀ ਆਪਣੀ ਹੈ। ਅਗਲੀ ਵਾਰੀ ਮਾਸ਼ਾਅੱਲਾ ਐਦੋਂ ਵੀ ਐਦੋਂ ਵੀ ਵਧੀਆ ਹੋਊਗੀ। ਕਦੋਂ ਆਉਣਾ ਭਾਜੀ ਹੁਣ ਅਸੀਂ?
ਤੁਸੀਂ ਅਗਲੇ ਦੋ ਮਹੀਨੇ ਬਾਅਦ ਤੁਸੀਂ ਇੱਥੇ ਹੋ।
ਹਾਂ, ਅਗਲੇ ਦੋ ਮਹੀਨੇ ਬਾਅਦ ਆਵਾਂਗੇ ਜਾਂ ਅਸੀਂ ਟੂਰ ਕਰਨਾ ਇੱਕ ਨਾਲੇ, ਉਦੋਂ ਤਾਂ ਪੱਕੀ ਆਉਣਾ ਹੈਗਾ ਢਿੱਲੋਂ ਸਾਹਿਬ ਨਾਲ।
ਆ ਵੀਜ਼ਾ ਤੇ।
ਹੈ ਲੈ ਬਈ ਪਹੁੰਚ ਗਿਆ ਬਿਲਕੁਲ ਬਾਰਡਰ ਦੇ ਉੱਤੇ, ਜ਼ੀਰੋ ਲਾਈਨ ਤੇ ਜਾਣ ਲੱਗਿਆ ਜੀ। ਪਰੇਡ ਦਾ ਟਾਈਮ ਸ਼ੁਰੂ ਹੋ ਗਿਆ, ਤਾਂ ਕਰਕੇ ਸਾਊਂਡ ਚੱਲ ਰਿਹਾ, ਪਰੇਡ ਸ਼ੁਰੂ ਹੋਣ ਵਾਲੀ ਹੈ ਜੀ। ਸ਼ੁਕਰੀਆ ਬਾਈ ਜਾਨ, ਮਿਹਰਬਾਨੀ ਤੁਹਾਡੀ।
ਬਹੁਤ ਸ਼ੁਕਰੀਆ ਜੀ ਤੁਹਾਡਾ, ਤੁਸੀਂ ਆਏ। Thank you so much for your visit ਤੇ ਪਲੀਜ਼ ਕਮ ਅਗੇਨ।
ਹਾਂਜੀ, ਦੁਬਾਰਾ ਜ਼ਰੂਰ ਆਵਾਂਗੇ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, ਬਹੁਤ ਧੰਨਵਾਦ ਤੁਹਾਡਾ।
ਤੇ ਬਾਕੀ ਇਹ ਹੈ ਸੱਜਣਾ ਮਿੱਤਰਾਂ ਨੇ ਜਿੰਨਾ ਸਾਥ ਦਿੱਤਾ, ਇਹਨਾਂ ਨੇ ਘੁਮਾਇਆ ਫਿਰਾਇਆ ਸਾਨੂੰ, ਨਾਸਰ ਬਾਈ, ਢਿੱਲੋਂ ਸਾਹਿਬ, ਸੰਮੀ, ਸਾਰੇ ਮੁਹੱਬਤਾਂ ਬਣੀਆਂ ਰਹਿਣਗੀਆਂ, ਜੁੜੇ ਰਹਾਂਗੇ।
ਹਾਂ ਹੂੰ ਬਿਲਕੁਲ ਬਿਲਕੁਲ ਜੀ, ਜ਼ਰੂਰ।
ਹਾਂਜੀ, ਸਾਡੇ ਤਰ੍ਹਾਂ ਕਿਸੇ ਨੇ ਹੋਰ ਘੁੰਮਣਾ ਕਰਨਾ ਤਾਂ ਬਾਈ ਹੁਣਾਂ ਨਾਲ ਮੈਂ ਪਹਿਲਾਂ ਵੀ ਰੈਫਰੈਂਸ ਦਿੰਦਾ ਰਿਹਾ, ਸੰਪਰਕ ਕਰ ਸਕਦੇ।
ਹਾਂ, ਬਹੁਤ ਸ਼ੁਕਰੀਆ ਜੀ ਤੁਹਾਡਾ, thank you so much.
ਮਿਹਰਬਾਨੀ ਭਰਾ। ਸੰਮੀ ਤੂੰ ਗਾਣਾ ਗੁਣਾ ਨਹੀਂ ਗਾਉਣਾ ਕੋਈ?
ਇਹਦਾ ਗਾਣਾ ਹੁਣ ਮਿਕਸ ਹੋ ਜਾਣਾ ਹੈ।
ਉਹ ਇਹਨਾਂ ਨੇ ਕਾਪੀਰਾਈਟ ਉੱਚਾ ਕਰਕੇ ਪਿੱਛੇ ਚਲਾਤਾ ਆਪਣਾ
ਕੀ ਕਹਿੰਦੇ?
ਕਿ ਆ ਜੂਗੀ ਆਪਣੀ ਆਵਾਜ਼।
ਸਮੀ ਆਪਣੀ ਆਵਾਜ਼ ਵੀ ਆਊ ਸਮੀ ਦੇ ਲਾਓ ਯਾਰ। ਸਮੀ ਅੱਜ ਤਾਂ ਸਮੀ ਤੋਂ ਮਾਈਕ ਵੀ ਨਹੀਂ ਸਮਝਦੇ, ਅੱਜ ਤਾਂ ਬਸ ਗਿਆ ਕੰਮ।
ਬੜੇ ਮੂੰਹ ਸਮੀ ਤੇਰੇ।
ਬਸ ਕੀ ਦੱਸਾਂ, ਹੱਥ ਕੰਬਣ ਡੈ, ਹੱਥ ਕੰਬਣ ਡੈ ਨੇ ਭਰਾਵਾ।
ਸਮੀ ਸੁਣਾ ਯਾਰ ਕੁਛ ਨਾ ਕੁਛ। ਹੈਂ, ਕੀ ਸੁਣਾਏਗਾ? ਹੱਥ ਕੰਮਨ। ਸਮੀ ਸਮੀ ਰੋ ਨਾ ਯਾਰ, ਤੂੰ ਦਿਲ ਰੱਖ, ਅਸੀਂ ਦੁਬਾਰਾ ਆਵਾਂਗੇ ਛੇਤੀ।
ਨਹੀਂ, ਇਨਸ਼ਾਅੱਲਾ ਰੋਣਾ ਆਪਾਂ ਕਿਉਂ, ਆਪਾਂ ਮਿਲਦੇ ਰਹਿਣਾ, ਆਪਾਂ ਕਿਹੜਾ ਵੀ। ਹਾਂ, ਨਹੀਂ ਨਹੀਂ, ਹੰਝੂ ਨਹੀਂ ਮੈਂ ਛੱਡਦਾ।
ਹੰਝੂ ਹੰਝੂ ਨਾ ਸਿੱਟ, ਕੋਈ ਨਹੀਂ। ਐ ਕਿ ਮੇਰੇ ਨਾਲ ਸਭ ਤੋਂ ਵੱਧ ਗੂੜੀ ਮੁਹੱਬਤ ਪਈ ਆ ਮੇਰੇ ਯਾਰ ਨਾਲ, ਸੰਮੀ ਨਾਲ।
ਹਾਂ, ਕਿਵੇਂ ਭਲਾ?
ਹੈ ਹਾਂਜੀ, ਇੱਕ ਮਿੰਟ ਨਾਜ਼ਿਮ ਭਾਈ ਬਣਾਉਨੇ ਆਪਾਂ ਤੇ ਸਮੀ ਗਾਣਾ ਸੁਣਾ।
ਓਏ ਹਾਏ ਹਾਏ ਹਾਏ, ਇੱਕ ਇੱਕ ਮਿੰਟ ਚਾਚਾ, ਇੱਕ ਮਿੰਟ, ਇੱਕ ਮਿੰਟ, ਦੋ ਲਾਈਨਾਂ ਜਾਂਦੀ ਵਾਰੀ ਸੁਣਾ ਦਿੰਨੇ ਆਪਾਂ, ਕਿਉਂਕਿ ਗਾਣਿਆਂ ਤੋਂ ਫਿਰ ਸਫ਼ਰ ਆਪਣਾ ਜਾਰੀ ਰਹਿੰਦਾ ਵਾ।
ਹਾਂਜੀ, ਹਾਂ,
ਆਰੀਆਂ ਦੇ ਨਾਲ ਅੰਬਰ ਵੱਢਿਆ ਜਾਂਦਾ ਨਹੀਂ, ਪਾਣੀ 'ਚ ਕੁੜਿਆ ਪਾਣੀ ਕੱਢਿਆ ਜਾਂਦਾ ਨਹੀਂ।
ਹਾਏ ਹਾਏ ਹਾਏ, ਹਾਂ ਵਾਹ,
ਜੀਵਨ ਦੇ ਇਸ ਕੱਚੇ ਕੂੜੇ ਧਾਗੇ ਨੂੰ ਇਸ਼ਕ ਦੇ ਗੁੰਝਲ ਪੈ ਜਾਣ ਛੇਤੀ ਨਹੀਂ ਖੁੱਲਦੇ, ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ।
ਹੂੰ, ਹਾਏ ਹਾਏ, ਸਮੀ ਮੁਹੱਬਤਾਂ ਦਾ ਸਫ਼ਰ ਚੱਲਦਾ ਰਹੇਗਾ।
ਇਹ ਚੱਲਦਾ ਰਹਿਣਾ ਇਨਸ਼ਾਅੱਲਾ। ਹਾਂ
ਤੇ ਹੁਣ ਆਪਾਂ ਜਿਵੇਂ ਤੈਨੂੰ ਕਿਹਾ ਸੀ ਯੂਰਪ, ਯੂਰਪ ਕਿਸੇ ਤਗੜੇ ਵਧੀਆ ਕੰਟਰੀ 'ਚ।
ਹਾਂ, ਤਗੜੀ ਆਪਾਂ ਮਿਲਣਾ ਇਸ ਤੋਂ ਤੇ ਤੇਰੇ ਕੋਲ ਵਲੌਗ ਸਟਾਰਟ ਕਰਾਏ ਆਪਾਂ।
ਹਾਏ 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 ਹਾਏ, ਕੀ ਬਾਤ ਹੈ।
ਹੁਣ ਵਲੌਗ, ਇਹ ਵਲੌਗ ਤਾਂ ਹੀ ਸਟਾਰਟ ਕੀਤੇ ਵੀ ਅਸੀਂ ਬਾਹਰ ਵੀ ਕਿਸੇ ਮੁਲਕ ਜਾ ਕੇ ਮਿਲ ਸਕੀਏ ਇੱਕ ਦੂਸਰੇ ਨੂੰ, ਕਿ ਨਹੀਂ?
ਪੈਸੇ ਇਕੱਠੇ ਕਰ ਲਈ ਤੂੰ ਦਸ।
ਉਹੀ ਪੈਸੇ ਆਉਂਦੇ ਆ ਨਾ।
ਨਾ ਨਾ ਬਾਈ ਢਿੱਲੋਂ ਸਾਹਿਬ ਕਹਿੰਦਾ ਹੁਣ ਆਪਾਂ ਤਾਂ ਹੀ ਵਲੌਗ ਬਣਾਉਣੇ ਸਟਾਰਟ ਕੀਤੇ ਵੀ ਵਧੀਆ ਮੁਲਕ ਜਾ ਸਕੇ। ਮੈਂ ਦਸ ਹਜ਼ਾਰ ਡਾਲਰ ਇਕੱਠਾ ਰੱਖੀ ਹੁਣ।
ਨਹੀਂ, ਉਹ ਤੇ ਅੱਗੇ ਪੋਡਕਾਸਟ 'ਚ ਗਿਆ, ਦਸ ਹਜ਼ਾਰ ਡਾਲਰ ਇਹਦੇ ਕੋਲ ਹੋਊਗਾ ਤੇ ਫਿਰ ਇਹਨੂੰ ਨਾਲ ਲੈ ਕੇ ਜਾਣਾ ਯੂਰਪ, ਨਹੀਂ ਤੇ ਲੈ ਕੇ ਨਹੀਂ ਜਾਣਾ।
ਹਾਂ ਹਾਂ, ਨਹੀਂ ਲੈ ਕੇ ਨਹੀਂ ਜਾਣਾ।
ਠੀਕ ਠੀਕ ਹੈ, ਠੀਕ ਹੈ,
ਚੱਲ ਸਮੀ ਤੇਰੀ ਯਾਦ ਆਊਗੀ ਯਾਰ ਸੱਚੀ।
ਇਨਸ਼ਾਅੱਲਾ। ਉਮੀਦ ਕਰਦਾ ਤੁਹਾਨੂੰ ਯਾਦ ਹੋਣੀ ਚਾਹੀਦੀ ਵੀ ਆ।
ਨਾ ਨਾ ਸਮੀ ਤੈਨੂੰ ਸਾਡੀ ਆਉਂਦੀ ਰਵੇ ਯਾਰ, ਗੱਲ ਤਾਂ ਇਹ ਆ ਮੇਨ ਹੈ।
ਹਾਂ, ਆਉਂਦੀ ਰਹੂਗੀ ਇਨਸ਼ਾਅੱਲਾ, ਇਨਸ਼ਾਅੱਲਾ। ਹਾਂ
ਸਮਾਨ ਜ਼ੀਰੋ ਲਾਈਨ ਤੇ ਪਹੁੰਚ ਗਿਆ ਸਾਡਾ ਕਿ ਪਿੱਛੇ ਵੀ ਤੁਰੇ ਫਿਰਦਾ ਏ?
ਹਾਂ,
ਉਹ ਅੰਗਰੇਜ਼ ਵੀ ਆ ਗਏ ਯਾਰ, ਅੰਗਰੇਜ਼ ਆਪਣੇ ਬਾਰਡਰ ਵੀ ਟੱਪਦੇ ਨੇ, ਮੈਨੂੰ ਇਹ ਮੈਂ ਤੇ ਆਪਾਂ ਹੀ ਟੱਪਦੇ ਆ ਇਕੱਲੇ।
ਅੰਗਰੇਜ਼ ਕਿੱਥੇ? ਮੇਰੇ ਕੋਲ ਥੋੜੀ ਇੰਗਲਿਸ਼ ਬੁਲਵਾ ਦਿਓ ਯਾਰ ਅੰਗਰੇਜ਼ ਨਾਲ।
ਉਹ ਤੈਨੂੰ ਹਾੜੇ ਹੁੜੇ ਕੱਢ ਲਾ। ਮੈਨੂੰ ਅੱਜ ਬਈ ਪਤਾ ਕੀ ਕਮੈਂਟ ਆਇਆ, ਕਹਿੰਦੇ ਸਮੀ ਨੂੰ ਝੋਲੇ 'ਚ ਪਾ ਕੇ ਨਾਲ ਹੀ ਲਿਆ। ਸਮੀ ਕਰ ਲੱਤਾਂ ਇਕੱਠੀਆਂ, ਕਰ ਲੱਤਾਂ ਇਕੱਠੀਆਂ। ਚਲੋ ਖੈਰ ਨਾਲ ਵੀਰਿਆ, ਹੁਣ ਮਿਲਾਂਗੇ ਜਿਨ੍ਹਾਂ ਨੇ ਆਪਾਂ ਨੂੰ ਵੰਡਿਆ ਗੋਰਿਆਂ ਦੇ ਮੁਲਕ 'ਚ।
ਇੰਨਾ ਕੁ ਬਹੁਤ। ਕਿੱਥੇ ਮਿਲਾਂਗੇ? ਗੋਰਿਆਂ ਦੇ ਮੁਲਕ ਮਿਲਾਂਗੇ। ਆਈ ਯਾ ਦਰ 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 ਦਰ।
ਇਹ ਯਾਰ ਦੇਖ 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 ਦੇਖ, ਗੋਰਿਆਂ ਦੇ ਮੁਲਕ ਜਾਵਣਾ ਜਣੇ ਖਣੇ ਦਾ ਕੰਮ ਨਹੀਂ ਏ।
ਇਹ ਸਿਰਫ ਜੱਟ ਹੀ ਜਾ ਸਕਦੇ ਨੇ, ਕਿਉਂਕਿ ਜੱਟ ਬਹੁਤ ਵੱਡੇ ਬਦਮਾਸ਼ ਨੇ। ਆਈ ਯਾ ਦਰ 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 ਦਰ।
ਦੇਖ ਦੇਖ ਦੇਖ। ਆ ਯਾਰ ਕਹਿੰਦੇ ਹਾਸੇ ਖੇਡੇ ਸੀ ਯਾਰ, ਕਿਆ ਬਾਤ ਹੈ। ਲੈ ਬਈ ਅਸੀਂ ਸਮਾਨ ਦੀ ਵੇਟ ਕਰ ਰਹੇ ਹਾਂ, ਸਾਡਾ ਸਮਾਨ ਨਹੀਂ ਪਹੁੰਚਿਆ, ਪਤਾ ਨਹੀਂ ਕਿੱਧਰ ਗਿਆ ਸਾਡਾ ਸਮਾਨ। ਸਮੀ ਸਮਾਨ ਕਿੱਥੇ ਫਸ ਗਿਆ ਸਾਡਾ?
ਸਮਾਨ ਇੱਥੇ ਹੀ ਆ ਬੈਗ 'ਚ, ਮਾੜੀ ਮੋਟੀ ਜਗ੍ਹਾ ਹੈਗੀ ਤੇ ਦੱਸ ਦੇ।
ਉਹ ਆ ਗਿਆ, ਉਹ ਆ ਗਿਆ, ਉਹ ਆ ਗਿਆ। ਲੈ ਬਈ ਸਮਾਨ ਪਹੁੰਚ ਗਿਆ ਸਾਡਾ। ਚੱਲ ਬਈ, ਲੈ ਬਈ ਸਮਾਨ ਪਹੁੰਚ ਗਿਆ ਆਪਣਾ ਬਿਲਕੁਲ ਜ਼ੀਰੋ ਲਾਈਨ ਤੇ। ਉਹ ਸਾਹਮਣੇ ਪਏ ਆ ਸਾਰੇ ਟੈਚੀ, ਤੇ ਮਿਲ ਲਈਏ ਹੁਣ ਸਾਰਿਆਂ ਨੂੰ। ਆ ਜਾਓ। ਚੰਗਾ ਜੀ, ਆ ਜਾ ਮਸੱਲੀਆ,
ਰੱਬ ਰੱਖਿਆ ਜੀ,
ਓਏ ਰੱਬ ਰਾਖਾ, ਮਿਲਦੇ ਆ।
ਮਸੱਲੀਆ ਆ ਜਾ। ਚੰਗਾ ਬਾਈ ਮਿੱਤਰਾ, ਚੰਗਾ ਚੰਗਾ ਢਿੱਲੋਂ ਸਾਹਿਬ।
ਰੱਬ ਰੱਖ।
ਓਕੇ ਵੀਰੇ, ਲਵ you, ਬਹੁਤ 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 ਸਾਰਾ ਪਿਆਰ।
ਓਕੇ ਜੀ, ਮਿਸ ਕਰਾਂਗੇ ਤੁਹਾਨੂੰ, ਖੈਰ ਨਾਲ ਪਹੁੰਚੋ।
ਮਿਲਦੇ ਆਂ ਫਿਰ। ਹਾਂਜੀ, ਸ਼ੁਕਰੀਆ ਬਹੁਤ ਬਹੁਤ ਤੁਹਾਡਾ।
Okay, thank you so much. ਚੰਗਾ ਬਾਈ।
ਚੰਗਾ ਭਰਾ, ਮਿਲਦੇ ਆਂ। ਓਕੇ ਚੰਗਾ ਜੀ ਸ਼ਬਾਨ ਬਾਈ, ਫਿਰ ਮਿਲਾਂਗੇ, ਰੱਬ ਰਾਖਾ। ਲੈ ਵੀ ਮਿਲਣੀਆਂ ਗਿਲਣੀਆਂ ਨਿਬੜ ਗਈਆਂ, ਪਾਸਪੋਰਟ ਕਰਾਈਏ ਚੈੱਕ ਤੇ ਪਹੁੰਚੀਏ ਖੈਰ ਨਾਲ। ਇਹ ਲੀਕ ਲੰਘਣੀ ਬਹੁਤ ਔਖੀ ਆ। ਚਲੋ ਇਹ ਪਹੁੰਚ ਗਏ ਜ਼ੀਰੋ ਤੇ।
ਲਓ ਜੀ, ਤੁਰਦੇ ਤੁਰਦੇ ਅਸੀਂ ਪਹੁੰਚਣਾ ਹੈ ਇੰਡੀਅਨ ਕਸਟਮਸ ਤੇ, ਲੈਂਡ ਕਸਟਮ ਸਟੇਸ਼ਨ ਅਟਾਰੀ। ਸਮਾਨ ਚੈੱਕ ਹੋ ਗਿਆ ਤੇ ਸਕੈਨ ਹੋ ਸਾਰਾ, ਕਸਟਮ ਦੇ ਅਧਿਕਾਰੀ ਦੇਖਦੇ ਹੁੰਦੇ ਕੀ ਕੁਛ ਲਿਆਂਦਾ। ਇੱਧਰ ਆਪਣੇ ਬੀ ਐਸ ਐਫ ਦੇ ਫੌਜੀ ਤਿਆਰੀਆਂ ਕਰੀ ਜਾਂਦੇ ਆ, ਕਿਉਂਕਿ ਉਹ ਹੋਣੀ ਹੈ, ਪਰੇਡ ਹੋਣੀ ਹੈ, ਜਵਾਨਾਂ ਦਾ ਜ਼ੋਰ ਲੱਗਿਆ ਹੋਇਆ ਪੂਰਾ। ਦੇਖੋ, ਸਮਾਨ ਸਾਰਾ ਹੋ ਗਿਆ ਜੀ ਚੈੱਕ, ਤੇ ਇਹ ਹੁਣ ਆਪਾਂ ਲੱਦਣਾ ਟਰੱਕ ਦੇ ਵਿੱਚ, ਜਿਵੇਂ ਪਹਿਲਾਂ ਲੱਦਦੇ ਹੁੰਦੇ ਉਦੋਂ ਜਾਂਦੇ ਹੋਏ। ਤੇ ਬੱਸ ਆ ਗਈ ਜੀ ਆਪਾਂ ਨੂੰ ਲੈਣ ਦੇ ਲਈ। ਬਾਈ ਜੀ, ਕੀ ਹਾਲ ਨੇ? ਠੀਕ ਠਾਕ ਹੋ? ਚੜ੍ਹਦੀ ਕਲਾ? ਚਲੋ ਵਧੀਆ। ਤੇ ਸਮਾਨ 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 ਰੱਖ ਲਈਏ।
ਚਲੋ ਹੁਣ ਇਧਰ ਚੱਲਿਆ ਤੇਰੀ ਮੈਂ ਵੀਡੀਓ
ਲਓ ਜੀ, ਬੱਸ 'ਚ ਲੱਗੇ ਆ ਬਹਿਣ, ਤੇ ਇਹ ਛੱਡੋ ਆਪਾਂ ਨੂੰ ਟਰਾਲੀ ਪਾਉਣ ਲੱਗਿਆ।
ਟਰਾਲੀ ਪਾਉਣ ਲੱਗੇ ਅਜੇ।
ਟਰਾਲੀ ਪਾਉਣੀ ਆ ਪਹਿਲਾਂ, ਟਰਾਲੀ ਪਿੱਛੇ ਪਾ ਕੇ ਫਿਰ ਇਮੀਗ੍ਰੇਸ਼ਨ ਤੇ ਲੈ ਕੇ ਜਾਣਗੇ।
ਆਹੋ, ਟਰਾਲੀ ਪਾਉਣੀ ਹੈ, ਫੇਰ ਤੁਰਾਂਗੇ। ਚੱਲ ਅੱਗੇ ਕਰ।
अरे इंडिया पांच, पाकिस्तान पांच है ना?
ਫੇਰ ਤੈਨੂੰ ਪਤਾ ਹੋਵੇਗਾ ਗਿਣਤੀ ਤੂੰ ਕਰ ਲਿਆ।
ਦੇਖੋ ਜੀ, ਲੋਕ ਆਈ ਜਾਈ ਜਾਂਦੇ ਆ, ਪੂਰੀ ਭੀੜ ਲੱਗਦੀ ਆ ਪਰੇਡ ਦੇ ਟਾਈਮ ਵੀ ਇੱਥੇ।
ਪਰੇਡ ਦਾ ਪਰੇਡ ਦਾ ਟਾਈਮ ਹੋਇਆ ਪਿਆ ਨਾ।
ਚਲੋ ਚਲੋ ਚਲੋ, ਅੰਮ੍ਰਿਤਸਰ ਅੰਮ੍ਰਿਤਸਰ।
ਅੰਮ੍ਰਿਤਸਰ
ਫਿਰ ਚੱਲੇ ਤਾਂ ਅੰਮ੍ਰਿਤਸਰ ਨੂੰ ਹੀ ਆ ਓਬਵੀਅਸਲੀ।
ਆ
ਆਪਣਾ
ਆਪਣੇ ਕਹਿੰਦੇ ਉਧਰ ਅਟਾਰੀ ਹੈ ਨਾ, ਅਟਾਰੀ ਅਟਾਰੀ ਕਰੋ।
ਆਪਣੇ ਅਟਾਰੀ ਇਧਰ ਵਾਗਾ। ਕੀ ਹਾਲ ਹੈ ਜੀ?
ਜਾਂਦੇ ਜਾਂਦੇ ਜਾਂਦੇ।
पॉपकॉर्न नहीं देगा तुम,
ਪੋਪੜ ਪੋਪੜ।
पॉपकॉर्न नहीं देगा भाई तुमको।
ਆ ਜਾਓ ਆ ਜਾਓ, ਅੰਮ੍ਰਿਤਸਰ ਅੰਮ੍ਰਿਤਸਰ ਅੰਮ੍ਰਿਤਸਰ। ਗਾਣੇ।
ਖਾਧੀ ਨੀ।
ਸਮਾਨ ਦੇਖੋ ਸਾਡਾ ਕਿਵੇਂ ਲੱਦਿਆ ਪਿਆ।
क्या गाँव की नहीं कैटेगरी लेना है क्या? एक क्या?
ਆਪਣੇ ਤਾਂ ਦੋ ਹੀ ਟੈਚੀ ਨੇ।
ਉਹ ਭਰਾਵਾ, ਇਹਨੂੰ ਪੋਪੜ ਖਵਾ ਦੇ, ਆਂਦਾ ਪੋਪੜ ਖਾਣੇ ਆ।
ਕੀ ਗਾਣੇ ਨੇ?
ਇਧਰਲੇ ਪਾਸੇ ਜੀ ਅਲੱਗ ਤੋਂ ਫੇਰ ਅੰਦਰ ਲੈ ਜਾਂਦੇ ਆ। ਜਿਹੜਾ ਇਹ ਦਰਵਾਜ਼ਾ ਇੱਥੋਂ ਫਿਰ ਅੰਦਰ ਇਮੀਗ੍ਰੇਸ਼ਨ ਕਰਾਉਂਦੇ ਆ ਦੁਬਾਰਾ। ਜੇ ਘੁੰਮਣ ਫਿਰਨ ਆਏ ਹੋ ਤਾਂ ਇੱਥੋਂ ਸਿੱਧਾ ਲੰਘ ਸਕਦੇ ਹੋ।
ਡਿਪਲੋਮੈਂਟ ਅਭੀ ਔਰ ਹੈ ਦੋ ਚੱਕਰ।
ਚੰਗਾ ਬਾਈ ਜੀ, ਮਿਹਰਬਾਨੀ, ਸ਼ੁਕਰੀਆ ਤੁਹਾਡਾ, ਫਿਰ ਮਿਲਾਂਗੇ। ਇਹਨਾਂ ਬਾਈਆਂ ਨੂੰ ਸਾਲ ਬਾਅਦ ਹੀ ਮਿਲਣਾ ਹੁੰਦਾ, ਹੁਣ ਤਾਂ ਸਾਲ ਬਾਅਦ ਮਿਲ ਰਹੇ ਸੀ ਜਦੋਂ ਆਉਂਦੇ ਜਾਂਦੇ। ਠੀਕ ਹੈ, ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ।
ਲੈ ਵੀ ਹੁਣ ਇਮੀਗ੍ਰੇਸ਼ਨ ਕਰਾ ਲਈ ਆਪਾਂ। ਇਹ ਸਾਹਮਣੇ ਆ ਯਾਤਰੀ ਟਰਮੀਨਲ, ਯਾਤਰੀ ਟਰਮੀਨਲ। ਹੁਣ ਇੱਥੇ ਕਿੰਨੇ ਟਾਈਮ 'ਚ ਇਮੀਗ੍ਰੇਸ਼ਨ ਹੁੰਦੀ ਹੈ, ਫਿਰ ਬਾਹਰ ਨਿਕਲ ਕੇ ਬਣਾਵਾਂਗੇ। ਲੋ ਜੀ, ਇਮੀਗ੍ਰੇਸ਼ਨ ਹੋ ਗਈ ਤੇ ਬਾਹਰ ਨਿਕਲਦੇ ਆ ਹੁਣ। ਡਿਊਟੀ ਤੇ ਵੀ ਚੈੱਕਅਪ ਹੋ ਗਿਆ, ਡਿਊਟੀ ਫ੍ਰੀ ਤੇ, ਉਹ ਡਿਊਟੀ ਫ੍ਰੀ ਕਸਟਮ ਤੇ। ਸ਼ਾਮ ਦੇ ਪੰਜ ਵੱਜ ਗਏ ਆਪਣੇ ਇੰਡੀਆ ਦੇ ਇੰਡੀਆ ਦੇ ਹਿਸਾਬ ਨਾਲ ਹੁਣ, ਤੇ ਹੁਣ ਬਾਹਰ ਨਿਕਲ ਰਹੇ ਆ ਬਿਲਕੁਲ। ਤੁਸੀਂ ਦੇਖ ਲਓ, ਕੋਈ ਵੀ ਭਾਵੇਂ ਬਾਏ ਏਅਰ ਆਉਣਾ ਹੋਵੇ, ਭਾਵੇਂ ਬਾਏ ਰੋਡ ਟਰੈਵਲ ਕਰਨਾ ਹੋਵੇ, ਜਦੋਂ ਇੱਕ ਕੰਟਰੀ ਤੋਂ ਦੂਜੀ ਕੰਟਰੀ ਜਾਂਦੇ ਨਾ, ਸਾਰਾ ਇੱਕ ਦਿਨ ਪੂਰਾ ਜਾਇਆ ਹੋ ਜਾਂਦਾ ਹੈਗਾ। ਤੇ ਹੁਣ ਗੱਡੀ 'ਚ ਰੱਖਦੇ ਹਾਂ ਬਾਹਰ ਜਾ ਕੇ ਸਮਾਨ, ਤੇ ਫਿਰ ਵੱਧਦੇ ਹਾਂ ਜੀ ਪਿੰਡ ਨੂੰ, ਸਫ਼ਰ ਤੈਅ ਕਰਾਂਗੇ। ਆਪ ਨਹੀਂ ਹੈਗੀ।
ਲੈ ਵੀ ਫਾਈਨਲ ਚੈੱਕਅਪ ਵੀ ਹੋ ਗਿਆ। ਹੁਣ ਤੁਹਾਨੂੰ ਵੀ ਛੁੱਟੀਆਂ ਨੇਗੀਆਂ, ਲਾਸਟ ਵਲੌਗ ਸੀ ਆਪਣਾ। ਜਨਵਰੀ ਜਨਵਰੀ ਮਹੀਨੇ ਮੌਜਾਂ ਕਰੋ, ਜਨਵਰੀ ਮਹੀਨੇ ਛੁੱਟੀਆਂ ਮਾਣੋ। ਤੇ ਜਿਹੜਾ ਪਾਕਿਸਤਾਨ ਦਾ ਆਪਣਾ ਸਫ਼ਰ ਸੀ, ਪਾਕਿਸਤਾਨ ਦਾ ਟੂਰ ਆ, ਤੇ ਉਹਨੂੰ ਬਸ ਇਹਦੇ ਨਾਲ ਸਮਾਪਤ ਕਰਦੇ ਹਾਂ ਜੀ। ਲਾਹੌਰ ਤੇਈ ਕਿਲੋਮੀਟਰ, ਬੜਿਆਂ ਦੀ ਤਮੰਨਾ ਹੁੰਦੀ ਹੈ ਤੇ ਫੋਟੋਆਂ ਖਿੱਚਣ ਦੀ, ਸਾਡੀ ਵੀ ਕਿਸੇ ਟਾਈਮ ਤਮੰਨਾ ਸੀਗੀ ਤੇ ਦੋ ਵਾਰ ਹੋਏ ਆ, ਖੁਸ਼ੀ ਦਾ ਤਿੰਨ ਵਾਰ ਹੋਏ। ਬੜਾ ਵਧੀਆ ਸਫ਼ਰ ਰਿਹਾ। ਬੜੇ
ਅਸਲ 'ਚ ਉਹੀ ਗੱਲ ਹੈ ਨਾ, ਸੁਪਨੇ ਬੰਦੇ ਨੂੰ ਦੇਖਣੇ ਚਾਹੀਦੇ ਨੇ, ਪਰਮਾਤਮਾ ਆਪੇ ਪੂਰੇ ਕਰਦਾ ਨਾ।
ਹਾਂ ਜੀ। ਇਹ ਲਓ ਜੀ, ਗੱਡੀ ਆਪਣੀ ਪਹੁੰਚ ਗਈ, ਸਮਾਨ ਰੱਖ ਲਈਏ ਹੁਣ। ਇਹ ਬਾਈ ਜੀ ਪਹਿਲੀ ਵਾਰੀ ਲੈਣ ਆਏ ਆ, ਅੰਦਰ ਲਾਂਗੇ। ਬਾਈ ਕਿਵੇਂ ਹੋ? ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ? ਠੀਕ ਠਾਕ? ਅੱਛਾ, ਸ਼ੁਕਰੀਆ ਵੀਰੇ। ਇਹ ਬਾਈ ਸੇਵਕ ਬਾਈ ਨੇ ਲਾਹੌਰ ਨੂੰ ਕਰਤੀ ਗੱਡੀ ਸਿੱਧੀ। ਬਾਈ ਕਿੱਧਰ ਲੰਘੇ ਸੀਗੇ? ਲਾਹੌਰ। ਅੱਗੇ ਸੇਵਕ ਬਾਈ ਆਪਾਂ ਨੂੰ ਲੈਣ ਆਉਂਦੇ ਜੀ ਏਅਰਪੋਰਟ ਤੋਂ, ਲੈਂਡ ਬਾਰਡਰ ਤੋਂ ਪਹਿਲੀ ਵਾਰੀ ਲੈਣ ਆਏ ਆ, ਤਾਂ ਕਰਕੇ ਇਹ ਗੱਡੀ ਲੈ ਗਏ। ਤੁਹਾਨੂੰ ਦਿਖਾਵਾਂ ਮੈਂ ਕਿੱਥੇ ਲੈ ਗਏ। ਇਹ ਉਹ ਉੱਥੇ ਲੈ ਗਏ ਲਾਹੌਰ ਤੇਈ ਕਿਲੋਮੀਟਰ, ਦੇਖੋ ਇੰਨੀ ਦੂਰ ਲੈ ਗਏ ਜੀ ਸਿੱਧੀ। ਲੈ ਵੀ ਸਮਾਨ ਟਿਕ ਗਿਆ ਸਾਰਾ, ਡਿੱਗੀ ਭਰਤੀ ਐਤਕੀ ਫਿਰ
ਤੇ ਫਿਰ ਮੈਟ ਧੋ ਲਾਂਗੇ ਆਪਾਂ, ਇੱਕ ਮੈਟ ਧੋ ਲੈਂਦੇ ਮੂਹਰੇ। ਆਪਾਂ ਪਿੰਡਾਂ ਦੇ ਕਰ
ਡਿੱਗੀ ਵੀ ਨਹੀਂ ਲੱਗਦੀ ਕਹਿੰਦੇ। ਲੱਗ ਗਈ। ਚੱਲ ਬਈ, ਲੈ ਵੀ ਇਹ ਪਹੁੰਚ ਗਿਆ ਸੀ ਝਬਾਲ। ਝਬਾਲ ਹੀ ਆ ਮੈਨੂੰ ਲੱਗਦਾ, ਕਿਉਂਕਿ ਮਾਝੇ ਦੇ ਏਰੀਆ ਦਾ ਮੈਨੂੰ ਪਤਾ ਨਹੀਂ ਹੈਗਾ ਇੰਨਾ। ਤੇ ਢਾਬੇ ਤੇ ਰੁਕੇ ਆ, ਤੇ ਦੇਸੀ ਢਾਬਾ ਜਮਾ ਪਿੰਡਾਂ ਵਾਲਾ, ਤੇ ਚਾਹ ਪੀ ਲਈਏ। ਚਾਹ ਪੀ ਕੇ ਕਾਇਮ ਜੇ ਹੋ ਗਏ ਫੇਰ ਅੱਗੇ ਨੂੰ ਵਧਾਂਗੇ, ਫੇਰ ਪਿੰਡ ਵੱਲ ਨੂੰ ਜਾਵਾਂਗੇ। ਇਹ ਅਸੀਂ ਖੜੇ ਆ ਦਾਊ ਕੇ ਭੈਣੀ, ਮੈਨੂੰ ਲੱਗਦਾ ਦਾਊ ਕੇ ਭੈਣੀ, ਅਟਾਰੀ, ਗੱਲੂਵਾਲ, ਭਰੋਪਾਲ, ਤੇ ਇਹ ਪਿੰਡਾਂ ਦੇ ਨਾਮ ਨੇ। ਲੈ ਵੀ ਪਿੰਡ ਦੇ ਹੁਣ ਇੱਥੋਂ ਲੱਗਣਾ ਕੋਈ ਤਿੰਨ ਘੰਟੇ, ਤੇ ਉੱਥੇ ਜਾਂਦੇ ਨੂੰ ਹਨੇਰਾ ਵੀ ਹੋ ਜਾਣਾ। ਤੇ ਕੈਮੋ ਕੈਮ ਹੋ ਕੇ ਇੱਕ ਵਾਰੀ ਅੱਗੇ ਵਧਾਉਂਦੇ ਆ ਹੁਣ ਆਪਾਂ ਸਫ਼ਰ। ਤੇ ਇਸ ਦੇ ਨਾਲ ਹੀ ਜੀ ਆਪਣੀ ਅੱਜ ਦੀ ਸਮਾਪਤੀ ਹੈ ਆਪਣੇ ਸਾਰੇ ਪਾਕਿਸਤਾਨ ਦੇ ਸਫ਼ਰ ਦੀ। ਬਹੁਤ ਵਧੀਆ ਰਿਹਾ, ਧੰਨਵਾਦ ਮੇਰੇ ਵੀਰ ਮੇਰਿਆਂ ਦਾ, ਸਾਰਿਆਂ ਦਾ, ਮਿੱਤਰ ਪਿਆਰਿਆਂ ਦਾ। ਤੇ ਹੁਣ ਆਪਾਂ ਜੁੜਾਂਗੇ ਕਿਸੇ ਨਵੇਂ ਸਫ਼ਰ ਤੇ ਇੱਕ ਮਹੀਨੇ ਬਾਅਦ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।